ਪਿੰਡ ਜਰਗ ਤੋਂ ਪ੍ਰਮੁੱਖ ਸ਼ਖਸੀਅਤ ਅਤੇ ਉੱਘੇ ਸਮਾਜ ਸੇਵੀ ਬਲਵੀਰ ਸਿੰਘ ਮੰਡੇਰ, ਜਿਹੜੇ ਕਿ ਪਿਛਲੇ ਦਿਨੀ ਕੈਨੇਡਾ ਵਿਖੇ ਅਚਾਨਕ ਅਕਾਲ ਚਲਾਣਾ ਕਰ ਗਏ ਸਨ, ਅੱਜ ਉਹਨਾਂ ਦੀ ਅੰਤਮ ਅਰਦਾਸ ਅਤੇ ਸ਼ਰਧਾਂਜਲੀ ਸਮਾਗਮ ਉਹਨਾਂ ਦੇ ਜੱਦੀ ਪਿੰਡ ਜਰਗ ਵਿਖੇ ਗੁਰਦੁਆਰਾ ਸਾਹਿਬ ਵਿਖੇ ਕਰਵਾਇਆ ਗਿਆ। ਸੋ ਇੱਥੇ ਦੱਸਣਾ ਬਣਦਾ ਹੈ ਕਿ ਬਲਵੀਰ ਸਿੰਘ ਮੰਡੇਰ, ਜਿਹੜੇ ਕਿ ਪਿਛਲੇ ਕਈ ਸਾਲਾਂ ਤੋਂ ਕੈਨੇਡਾ ਵਿਖੇ ਰਹਿ ਰਹੇ ਸਨ, ਪਰ ਕਿਤੇ ਨਾ ਕਿਤੇ ਉਹ ਹਰ ਸਾਲ ਪਿੰਡ ਜਰਗ ਵਿਖੇ ਆ ਕੇ ਪਿੰਡ ਜਰਗ ਦੇ ਲਈ ਖੇਡਾਂ, ਸਿਹਤ ਅਤੇ ਸਿੱਖਿਆ ਦੇ ਖੇਤਰ ਦੇ ਵਿੱਚ ਆਪਣੀਆਂ ਵਡਮੁੱਲੀਆਂ ਸੇਵਾਵਾਂ ਦਿੰਦੇ ਰਹਿੰਦੇ ਸਨ। ਸੋ ਲੋਕਾਂ ਦੇ ਕਹਿਣ ਮੁਤਾਬਕ ਬਲਵੀਰ ਸਿੰਘ ਉਹਨਾਂ ਦੇ ਜਾਣ ਨਾਲ ਪਿੰਡ ਜਰਗ ਨੂੰ ਇੱਕ ਵੱਡਾ ਘਾਟਾ ਪਿਆ ਹੈ। ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਪਿੰਡ ਜਰਗ ਤੋਂ ਇਲਾਵਾ ਆਲੇ ਦੁਆਲੇ ਦੇ ਇਲਾਕੇ ਤੋਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਆ ਕੇ ਸ਼ਮੂਲੀਅਤ ਕੀਤੀ ਅਤੇ ਸ਼ਰਧਾ ਦੇ ਫੁੱਲ ਭੇਟ ਕੀਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਟਾਈਮ ਮੌਜੂਦਾ ਸਰਪੰਚ ਹਾਂ ਤੇ ਸਰਦਾਰ ਬਲਬੀਰ ਸਿੰਘ ਦਾ ਪਿਛਲੇ ਸਾਲ ਵਿਛੋੜਾ ਦੇ ਗਏ ਨੇ ਤੇ ਉਹਨਾਂ ਦੇ ਅੰਤਮ ਸਮੇਂ ਤੇ ਹੁਣ ਭੋਗ ਤੇ ਇਕੱਤਰ ਹੋਣ ਦਾ ਸਮਾਂ ਮਿਲਿਆ। ਬਹੁਤ ਮਹਾਨ ਸ਼ਖਸੀਅਤ ਸੀਗੇ, ਬਹੁਤ ਪਿੰਡ ਨੂੰ ਦੇਣ ਆ ਉਹਨਾਂ ਦੀ। ਹਰੇਕ ਜਗ੍ਹਾ ਸਾਂਝੀ ਜਗ੍ਹਾ ਉਹ ਹਿੱਸਾ ਦਿੰਦੇ, ਫੰਡ ਦਿੰਦੇ, ਅੱਗੇ ਹੋ ਕੇ ਕੰਮ ਕਰਾਉਂਦੇ ਤੇ ਬਹੁਤ ਚੰਗੇ ਇਨਸਾਨ ਸਨ ਤੇ ਉਹਨਾਂ ਨੇ ਬਹੁਤ ਪਿੰਡ ਨੂੰ ਘਾਟਾ ਪਿਆ ਉਹਨਾਂ ਦੇ ਜਾਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਅਸੀਂ ਇੱਥੇ ਸਰਦਾਰ ਬਲਬੀਰ ਸਿੰਘ ਮੰਡੇਰ ਸਾਹਿਬ, ਉਹਨਾਂ ਦੇ ਅਸੀਂ ਅੰਤਿਮ ਅਰਦਾਸ ਤੇ ਇੱਥੇ ਸ਼ਾਮਲ ਹੋਣ ਲਈ ਆਏ ਹਾਂ। ਬੜੇ ਚੰਗੇ ਇਨਸਾਨ ਸੀ। ਮੈਨੂੰ ਤੀਹ ਪੈਂਤੀ ਸਾਲ ਤੋਂ ਮੈਂ ਉਹਨਾਂ ਨਾਲ ਉਹਨਾਂ ਨੂੰ ਦੇਖਦਾ ਆ ਰਿਹਾ। ਉਹਨਾਂ ਦੀ ਚੰਗੀ ਸ਼ਖਸੀਅਤ, ਪਿੰਡ ਲਈ ਕੰਮ ਕਰਨ ਦੇ ਪ੍ਰਤੀ ਰੁਚੀ, ਕੈਨੇਡਾ ਵੀ ਜਾ ਕੇ ਮੈਂ ਮਿਲਦਾ ਰਿਹਾ ਉਹਨਾਂ ਨਾਲ। ਉਹਨਾਂ ਵਰਗੇ ਗੁਣ ਹਰੇਕ ਬੰਦੇ 'ਚ ਹੋਣੇ ਚਾਹੀਦੇ, ਤਾਂ ਹੀ ਉਹ ਲੰਮੀ ਜਿਹੜੀ ਉਮਰ ਨੇ ਛਿਆਨਵੇਂ ਸਾਲ ਦੀ ਭੋਗ ਕੇ ਗਏ ਆ, ਜੇ ਉਹਨਾਂ ਦੇ ਵਿੱਚ ਚੰਗੇ ਗੁਣ ਸੀ। ਅਸੀਂ ਸਾਰੇ ਫਿਰ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਦੇ ਇੱਥੇ ਫੁੱਲ ਭੇਟ ਕਰਦੇ ਹਾਂ। ਧੰਨਵਾਦ।
ਅੱਜ ਅਸੀਂ ਮੌਜੂਦ ਹਾਂ ਜੀ ਪਿੰਡ ਜਰਗ ਵਿਖੇ, ਜਿੱਥੇ ਗੱਲ ਕਰੀਏ ਸਾਡੇ ਪਿੰਡ ਜਰਗ ਤੋਂ ਇੱਕ ਮਹਾਨ ਸ਼ਖਸੀਅਤ ਸਮਾਜ ਸੇਵੀ ਸਰਦਾਰ ਬਲਵੀਰ ਸਿੰਘ ਜੀ ਮੰਡੇਰ, ਉਹਨਾਂ ਦੀ ਅੰਤਮ ਅਰਦਾਸ ਮੌਕੇ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਆਏ ਹਾਂ। ਗੱਲ ਕਰੀਏ ਆਪਾਂ ਸਰਦਾਰ ਬਲਵੀਰ ਸਿੰਘ ਹੋਣੀ ਇੱਕ ਆਪਣੇ ਆਪ ਵਿੱਚ ਇੱਕ ਵੱਡੀ ਸੰਸਥਾ ਸੀਗੇ, ਇੱਕ ਵੱਡੀ ਲਾਇਬ੍ਰੇਰੀ ਸੀਗੇ, ਜਿਨ੍ਹਾਂ ਦਾ ਜਾਣ ਦੇ ਨਾਲ ਪਿੰਡ ਜਰਗ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ। ਤੇ ਗੱਲ ਕਰੀਏ ਇਹਨਾਂ ਦੀ ਸ਼ਖਸੀਅਤ ਦੀ, ਬਹੁਤ ਹੀ ਮਿਲਾਪੜੇ ਸੁਭਾਅ ਦੇ ਮਾਲਕ ਸਨ। ਸੋ ਬੇਸ਼ੱਕ ਪਿਛਲੇ ਪੰਜਾਹ ਤੋਂ ਸੱਠ ਸਾਲਾਂ ਤੋਂ ਉਹ ਕੈਨੇਡਾ ਦੇ ਵਿੱਚ ਰਹਿ ਰਹਿ ਰਹੇ ਸਨ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਆਪਣੇ ਪੰਜਾਬ ਦੇ ਨਾਲ, ਆਪਣੀ ਮਿੱਟੀ ਦੇ ਨਾਲ, ਆਪਣੇ ਪਿੰਡ ਦੇ ਨਾਲ ਉਹ ਜੁੜੇ ਰਹੇ, ਕਿਉਂਕਿ ਹਰ ਸਾਲ ਉਹ ਪਿੰਡ ਜਰਗ ਦੇ ਵਿੱਚ ਆਉਂਦੇ ਸਨ ਅਤੇ ਹਰ ਇੱਕ ਪ੍ਰਕਾਰ ਦੀ ਉਹ ਪਿੰਡ ਜਰਗ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਜ਼ਰੂਰਤ ਹੁੰਦੀ ਸੀ ਉਹ ਸੇਵਾ ਕਰਦੇ ਸਨ। ਖੇਡਾਂ ਦੇ ਤੌਰ ਤੇ ਆਪਾਂ ਗੱਲ ਕਰੀਏ, ਸਿਹਤ ਸਹੂਲਤਾਂ ਦੇ ਸੰਬੰਧੀ ਗੱਲ ਕਰੀਏ, ਆਪਾਂ ਸਿੱਖਿਆ ਦੇ ਨਾਲ ਸੰਬੰਧ ਕਰੀਏ, ਹਰ ਇੱਕ ਖੇਤਰ ਦੇ ਵਿੱਚ ਉਹਨਾਂ ਦਾ ਇੱਕ ਵੱਡਾ ਯੋਗਦਾਨ ਸੀ। ਸੋ ਉਹਨਾਂ ਦੇ ਜਾਣ ਦੇ ਨਾਲ ਪਿੰਡ ਜਰਗ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ। ਸੋ ਅਸੀਂ ਆਸ ਕਰਦੇ ਹਾਂ ਅਤੇ ਪ੍ਰਮਾਤਮਾ ਅੱਗੇ ਬੇਨਤੀ ਵੀ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਜਰਗ ਦੇ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਬਾਈ ਜੀ ਬਲਵੀਰ ਸਿੰਘ ਜੀ ਦੇ ਭੋਗ ਤੇ ਅਸੀਂ ਇਕੱਤਰ ਹੋਏ ਹਾਂ, ਜਿਹੜੇ ਕਿ ਇੱਕ ਬਹੁਤ ਹੀ ਉੱਘੇ ਸਮਾਜ ਸੇਵਕ ਸੀ, ਜਿਹੜੇ ਕਿ ਪੰਤਾਲੀ ਸਾਲ ਤੋਂ ਕੈਨੇਡਾ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਰਹਿ ਰਹੇ ਸੀ, ਪਰ ਉਹਨਾਂ ਦੇ ਵਿੱਚ ਇੱਕ ਬਹੁਤ ਵੱਡਾ ਗੁਣ ਸੀ ਕਿ ਉਹ ਪਿੰਡ ਦੇ ਨਾਲ ਪੰਤਾਲੀ ਸਾਲ ਤੋਂ ਹੀ ਜੁੜੇ ਹੋਏ ਸਨ, ਕਿ ਕੋਈ ਵੀ ਕੰਮ ਪਿੰਡ ਦਾ ਸਾਂਝਾ ਕੰਮ ਹੋਵੇ ਉਹ ਵੱਧ ਤੋਂ ਵੱਧ ਹਿੱਸਾ ਲੈਂਦੇ ਸੀ।
ਅੱਜ ਇਸ ਮੁਕਾਮ ਤੇ ਆਪਾਂ ਖਾੜੇ ਸਾਰੀ ਨਿਸ਼ਾਨੀ ਪਿਓ ਇਸ ਕਰਕੇ ਮਾਰਦਾ ਏ ਕਿ ਮੇਰਾ ਬੱਚਾ ਦੀ ਸੋਚ ਤੇ ਮਾਂ ਬੱਚੇ ਨੂੰ ਇੱਕ ਵਾਰ ਨੌਕਰਾਣੀ ਰਾਣੀ ਆਪਣੀ ਨੌਕਰਾਣੀ ਨੂੰ ਆਖਦੀ ਜਾ ਬੱਚੇ ਖੇਡ, ਉਸ ਵਿੱਚ ਮੇਰਾ ਬੱਚਾ ਵੀ ਖੇਡ ਰਿਹਾ ਹੈ, ਜਾ ਉਸ ਨੂੰ ਜਾ ਕੇ ਚੋਰੀ ਕਰਾ।
ਆ ਹੁਣ ਪਿੱਛੇ ਜੇ ਆਏ ਹੋਏ ਸੀ, ਜਦੋਂ ਉਹਨਾਂ ਦੀ ਮੌਤ ਹੋਈ, ਇਹਨਾਂ ਦੇ ਬੇਟੇ ਆਏ ਹੋਏ ਸੀ ਤਿੰਨੇ ਹੀ।
ਨੌਕਰਾਣੀ ਰਾਣੀ ਨੂੰ ਆਖਦੀ,
ਅਸੀਂ ਸਾਡੇ ਫਤਿਹਗੜ੍ਹ ਸਾਹਿਬ ਲੰਗਰ ਲੱਗਦਾ, ਅਸੀਂ ਪਰਿਵਾਰ ਕੋਲੇ ਗਏ।
ਮੈਨੂੰ ਕਿੱਦਾਂ ਪਤਾ ਲੱਗੇਗਾ ਕਿ ਤੇਰਾ ਬੱਚਾ ਖੇਡ?
ਦੇਖੋ ਦੁਨੀਆ ਕੋ ਪੈਸਾ ਬਹੁਤ ਆ, ਪਰ ਜਦੋਂ ਅਸੀਂ ਇਹਨਾਂ ਨੂੰ ਬੇਨਤੀ ਕਰੀ, ਦੱਸਿਆ ਕਿ ਆਪਣੇ ਲੰਗਰ ਲੱਗਦਾ, ਤੇ ਇਹਨਾਂ ਨੇ ਇੱਕ ਲੱਖ ਰੁਪਈਆ ਸਾਡੇ ਉਸ ਲੰਗਰ ਵਾਸਤੇ ਦਾਨ ਦਿੱਤਾ।
ਤੇ ਰਾਣੀ ਆਖਦੀ, ਜਿਹੜਾ ਸਭ ਤੋਂ ਸੋਹਣਾ ਹੈ ਨਾ, ਉਹ ਮੇਰਾ ਬੱਚਾ। ਸਦਕੇ ਜਦੋਂ ਰਾਣੀ ਗਈ, ਨੌਕਰਾਣੀ ਗਈ,
ਇਹ ਪਰਿਵਾਰ ਹਮੇਸ਼ਾ ਹੀ ਪਿੰਡ ਦੇ ਵਿੱਚ ਵੱਧ ਚੜ੍ਹ ਕੇ ਜੋ ਵੀ ਪਿੰਡ ਦਾ ਕੰਮ ਹੁੰਦਾ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ।
ਉਸਨੇ ਇਸ ਬੱਚੇ ਨੂੰ ਚੋਰੀ ਖਿਲਾਈ ਲੱਗਦਾ ਹੈ ਕੰਗਾਲ ਦਾ ਬੱਚਾ।
ਬਾਈ ਜੀ ਦਾ ਤਾਂ ਬਹੁਤ ਹੀ ਵੱਡਾ ਸਾਡੇ ਪਿੰਡ ਲਈ ਯੋਗਦਾਨ ਸੀਗਾ।
ਜਦੋਂ ਚੋਰੀ ਖਾ ਕੇ ਰਾਣੀ ਕੋਲੋਂ, ਰਾਣੀ ਆਖਦੀ,
ਸਾਡੇ ਪਿੰਡ ਨੂੰ ਉਹਨਾਂ ਦੇ ਜਾਣ ਨਾਲ ਬਹੁਤ ਘਾਟਾ ਪਿਆ ਕਿ ਅਸੀਂ ਉਹਨਾਂ ਨੂੰ ਹਮੇਸ਼ਾ ਹੀ ਯਾਦ ਕਰਦੇ ਰਹਾਂਗੇ, ਕਿਉਂਕਿ ਇਹ ਜਿਹੇ ਬਿਰਲੇ ਹੀ ਸਮਾਜ ਦੇ ਵਿੱਚ ਸਾਡੇ ਬੰਦੇ ਹੁੰਦੇ ਆ ਜਿਹੜੇ ਕਿ ਕੈਨੇਡਾ ਰਹਿੰਦੇ ਹੋਏ ਵੀ ਸਾਡੇ ਪਿੰਡ ਨਾਲ ਜੁੜੇ ਹੋਏ ਸੀ।
ਤੂੰ ਕਿਸ ਬੱਚੇ ਨੂੰ ਚੋਰੀ ਖਿਲਾ ਉਹ ਵੀ ਕਿਸੇ ਕੰਗਾਲ ਦਾ ਬੱਚਾ ਲੱਗਦਾ ਹੈ। ਨੌਕਰਾਣੀ ਆਖਦੀ ਏ ਸਾਰਿਆਂ ਤੋਂ ਉੱਚ ਬੱਚਾ ਪਿਆਰਾ ਲੱਗਦਾ ਜੋ ਮੇਰਾ ਬੱਚਾ।
ਮੈਂ ਇਸ ਪਰਿਵਾਰ ਨੂੰ, ਬੱਚਿਆਂ ਨੂੰ ਵੀ ਬੇਨਤੀ ਕਰਦਾ ਕਿ ਜਿਵੇਂ ਉਹ ਇਸ ਪਿੰਡ ਦੇ ਨਾਲ ਜੁੜੇ ਹੋਏ ਸੀ, ਤੁਸੀਂ ਵੀ ਉਹਨਾਂ ਦੇ ਇਸੇ ਤਰ੍ਹਾਂ ਪਿੰਡ ਦੇ ਨਾਲ ਜੁੜੇ ਰਹੇ ਹੋ।
ਬੱਚਾ ਭਾਵੇਂ ਕਿੰਨਾ ਵੀ ਮਾੜਾ ਹੋਵੇ,
ਅੰਤ ਦੇ ਵਿੱਚ ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ।
ਮਾਂ ਆਖਦੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਾਸਟਰ ਹਰਦੀਪ ਸਿੰਘ ਤੇ ਸਾਡੇ ਨਾਲ ਸਾਡਾ ਸਟਾਫ ਸ਼ਹੀਦ ਜਤਿੰਦਰਜੀਤ ਸਿੰਘ ਜੀ ਸਰਕਾਰੀ ਹਾਈ ਸਕੂਲ ਜਰਗ ਤੋਂ, ਤੇ ਅੱਜ ਸਰਦਾਰ ਬਲਵੀਰ ਸਿੰਘ ਜੀ ਮੰਡੇਰ ਸਾਹਿਬ ਕੈਨੇਡਾ ਵਾਲੇ, ਅੱਜ ਉਹਨਾਂ ਦੀ ਅੰਤਿਮ ਅਰਦਾਸ ਸੀਗੀ ਤੇ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਇਸ ਸੰਬੰਧ ਦੇ ਵਿੱਚ ਜੁੜੇ ਸੀ, ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ। ਇਹ ਉਹ ਸ਼ਖਸੀਅਤ ਸੀਗੀ ਜਿਹੜੀ ਇਸ ਨਗਰ ਨਾਲ, ਇਸ ਇਲਾਕੇ ਦੇ ਨਾਲ, ਇਸ ਮਿੱਟੀ ਦੇ ਨਾਲ ਸ਼ੁਰੂ ਤੋਂ ਜੁੜੀ ਹੋਈ ਸੀ। ਬੇਸ਼ੱਕ ਉੱਨੀ ਸੌ ਅੱਸੀ ਦੇ ਵਿੱਚ ਕੈਨੇਡਾ ਚਲੇ ਗਏ ਸੀਗੇ, ਪਰ ਹਮੇਸ਼ਾ ਹੀ ਛੇ ਮਹੀਨੇ ਹਿੰਦੁਸਤਾਨ ਦੇ ਵਿੱਚ ਰਹਿੰਦੇ ਸੀ ਤੇ ਛੇ ਮਹੀਨੇ ਉੱਧਰ ਰਹਿੰਦੇ ਸੀ। ਬਾਕੀ ਸਾਡੀ ਸੰਸਥਾ ਦੇ ਨਾਲ ਸ਼ਹੀਦ ਲੈਫਟੀਨੈਂਟ ਜਤਿੰਦਰਜੀਤ ਸਿੰਘ ਮੰਡੇਰ, ਜੋ ਇਹਨਾਂ ਦੇ ਭਤੀਜੇ ਸਨ, ਤੇ ਉਹਨਾਂ ਦਾ ਨਾਮ ਸਾਡੀ ਸੰਸਥਾ ਨੂੰ ਮਿਲਿਆ ਹੋਇਆ ਸੀ ਤੇ ਸਾਨੂੰ ਇਹਨਾਂ ਦਾ ਪੂਰਾ ਫੁੱਲ ਫੁੱਲ ਸਹਿਯੋਗ ਰਿਹਾ ਸ਼ੁਰੂ ਤੋਂ ਲੈ ਕੇ, ਤੇ ਇਸ ਨਗਰ ਨੂੰ ਤੇ ਇਲਾਕੇ ਨੂੰ ਬਹੁਤ ਵੱਡਾ ਘਾਟਾ ਪਿਆ ਇਸ ਸ਼ਖਸੀਅਤ ਦੇ ਦੁਨੀਆ ਤੋਂ ਚਲੇ ਜਾਣ ਤੇ। ਸੋ ਵਾਹਿਗੁਰੂ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਜਿਹੜੀਆਂ ਇਹਨਾਂ ਦੀਆਂ ਅਛਾਈਆਂ ਛੱਡ ਕੇ ਗਏ ਨੇ, ਉਹ ਲੋਕ ਅਪਣਾ ਕੇ ਇਹਨਾਂ ਨੂੰ ਹਮੇਸ਼ਾ ਲਈ ਅਮਰ ਰੱਖਣ, ਹਮੇਸ਼ਾ ਲਈ ਯਾਦ ਰੱਖਣ। ਬਹੁਤ ਬਹੁਤ ਧੰਨਵਾਦ।